ਪਹਿਲਾਂ ਦੋ ਦੀ ਕਰਨੀ ਆ ਬਾਈ?
ਪਹਿਲਾਂ ਦੋ ਦੀ ਕਰਾਂਗੇ, ਇੱਕ ਗੁਲਾਬ ਦੀ ਤੇ ਤੀਜੇ ਨੰਬਰ ਤੇ, ਹਾਂ, ਤੀਜੇ ਨੰਬਰ ਤੇ ਅਨੋਖੀ, ਤੇ ਫਿਰ ਦੋ ਨੰਬਰ ਮਲੰਗਣੀ, ਉਹਦੀ ਬਾਅਦ ਚ ਕਰਾਂਗੇ।
ਠੀਕ ਹੈ। ਇਹ ਪਹਿਲੀ ਗੁਲਾਬ ਆ ਜਿਹੜੀ ਜੀ ਬੱਚਾ ਛੱਡਿਆ ਆਪਾਂ। ਠੀਕ ਹੈ ਬਾਈ, ਮਲੰਗਣੀ। ਠੀਕ ਹੈ ਜੀ। ਬਾਈ ਸ਼ੇਅਰ ਕਰੀ ਜਾਇਓ ਜਿਹੜੇ ਵੀਰ ਭਰਾ ਆਪਣੇ ਨਾਲ ਜੁੜੀ ਜਾਂਦੇ ਆ ਲਾਈਵ ਨੂੰ। ਫੇਸਬੁੱਕ ਦੇ ਉੱਪਰ ਥੋੜਾ ਨੈਟਵਰਕ ਇਸ਼ੂ ਆ ਰਿਹਾ, ਤਾਂ ਕਰਕੇ ਆਪਾਂ ਲਾਈਵ ਨਹੀਂ ਹੋ ਸਕੇ। ਤੇ ਆਪਾਂ ਇੱਕ ਵੀਡੀਓ ਵੈਸੇ ਨਾਲ ਵੀ ਸ਼ੂਟ ਕਰੀ ਜਾਂਦੇ ਆ। ਉਹਦਾ ਕਾਰਨ ਇਹ ਆ ਵੀ ਕਈ ਵਾਰ
ਤੁਸੀਂ ਕਰਾਓ, ਮੈਂ ਅਗਲੀ ਕਰਾਂ।
ਕੋਈ ਨਹੀਂ,
ਨੈਟਵਰਕ ਕੱਟ ਹੋ ਜੇ ਤਾਂ ਆਪਣਾ ਆਪਾਂ ਨੂੰ ਇਹ ਵੀਡੀਓ ਆ ਜਿਹੜੀ ਆਪਾਂ ਅਪਲੋਡ ਕਰ ਦਾਂਗੇ ਇਹ ਨਾਲ।
ਚੱਲ ਮੈਂ ਮੈਨੂੰ ਲੱਗਦਾ ਦੋਸਤ
ਗੁਰਵਾਲੀ ਫਾਰਮ ਤੋਂ ਜੁੜਿਆ ਜੀ ਸਾਡੇ ਨਾਲ, ਬਹੁਤ ਵਧੀਆ, thank you ਜੀ। ਸੋ ਜਿੰਨੇ ਵੀ ਵੀਰ ਭਰਾ ਵੀਰ ਭਰਾ ਆਪਣੇ ਨਾਲ ਜੁੜੀ ਜਾਂਦੇ ਆ, ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਆਪਣੇ ਨੂੰ।
ਬਾਬਾ ਜੀ ਆ।
ਆਪਾਂ ਸਰਪੰਚ ਸਟੱਡ ਫਾਰਮ ਪਿੰਡ Arnouli,
Dairy farm stud farm.
ਹਾਂ ਘੋੜਿਆਂ ਵਾਲਿਆਂ ਕਰਕੇ ਸਟੱਡ ਫਾਰਮ ਹੀ ਚੱਲਦਾ। ਬਾਈ ਵਿਸ਼ਾਲ ਨਗਾ ਰਣ ਸਿੰਘ ਕੀ ਵੀਡੀਓ ਡਾਲੀ। ਬਾਈ ਕੋਈ ਗੱਲ ਨਹੀਂ, ਅੱਜ ਤੁਹਾਨੂੰ ਮੱਝਾਂ ਦਿਖਾਉਂਦੇ ਆਪਾਂ ਬਹੁਤ ਚੰਗੀਆਂ ਚੰਗੀਆਂ। ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਜੀ Arnouli, sarpanch dairy farm।
ਬਾਈ
ਪੱਚੀ ਤੋਂ ਤੀਹ ਮੱਝਾਂ ਨੇ ਇਸ ਡੈਰੀ ਫਾਰਮ ਦੇ ਉੱਪਰ। ਬਹੁਤ ਲੰਮੇ ਸਮੇਂ ਤੋਂ ਵੀਰ ਹੋਰੀ ਜਿਹੜਾ ਡੈਰੀ ਫਾਰਮਿੰਗ ਦਾ ਕੰਮ ਕਰ ਰਹੇ ਆ ਤੇ ਬਹੁਤ ਹੀ ਚੰਗੀਆਂ ਤੇ ਟੌਪ ਕੁਆਲਿਟੀ ਦੀਆਂ ਮੱਝਾਂ ਇਸ ਫਾਰਮ ਤੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ।
ਸੂਈ ਰੱਖ।
ਲਓ ਜੀ, ਬੱਚਾ ਬੰਨਤਾ। ਗਿਰ ਗਾਉ ਅਵੇਲੇਬਲ ਹੈ ਨਹੀਂ ਬਾਈ ਉਰੇ ਤਾਂ ਓਨਲੀ ਮੂਰਾ ਬਫੈਲੋਜ਼ ਅਵੇਲੇਬਲ ਨੇ ਇਸ ਫਾਰਮ ਦੇ ਉੱਪਰ।
ਛੱਡਦਾ ਜੀ ਇਹਦਾ ਵੀ।
ਹਾਂ ਹਾਂ ਵੀਰੇ, ਛੱਡ ਦਿਓ।
ਹੂੰ ਛੱਡ।
ਇਹ ਆਪਣੀ ਹੋ ਗਈ ਗੁਲਾਬ
ਲੈ ਵੀਰੇ ਬਾਈ
ਗੁਲਾਬ।
ਗੁਲਾਬ। ਹਾਂ ਲਓ ਜੀ, ਬਾਲਟੀ ਚੈੱਕ ਕਰ ਲਓ, ਖਾਲੀ ਬਾਲਟੀ ਆ ਬਾਈ। ਓਕੇ ਆ ਬਾਈ ਜੀ, ਕਰ ਦੋ ਕਰ ਦੋ ਜੀ ਸਟਾਰਟ।
ਲੱਗ ਜਾ।
ਤੇ ਉਧਰ ਇੱਕ ਨਾਲ ਦੂਜੀ ਮੱਝ ਵੀ ਆ, ਉਹਦੀ ਉਹਦਾ ਵੀ ਬੱਚਾ ਛੱਡਣ ਲੱਗਿਆ ਵੀਰ ਉਹਨੂੰ। ਬਈ ਉਹ ਕੁਰਸੀ ਫੜਾ ਦਿਓ ਮੈਨੂੰ ਇੱਧਰ, ਮੈਂ ਸਾਈਡ ਤੇ ਬਹਿ ਜਾ।
ਅਨੋਖੀ।
ਸੋ ਬਾਈ ਆਪਦੇ ਵੱਲੋਂ ਦੇਖੋ ਦਾ ਬੈਸਟ ਦਿਖਾ ਰਿਹਾ ਤੁਹਾਨੂੰ।
ਬਈ ਕੋਈ ਧੱਕਾ ਨਾ ਲਾਈ।
ਬਾਈ ਬਲਜਿੰਦਰ ਸਿੰਘ ਜੀ ਗੁੱਡ, thank you ਵੀਰੇ। ਜਿਹੜੇ ਵੀਰ ਭਰਾ ਜੁੜੀ ਜਾਂਦੇ ਆ ਉਹ ਸ਼ੇਅਰ ਜ਼ਰੂਰ ਕਰੀ ਜਾਇਓ। ਮੈਨੂੰ ਇਹ ਲੱਗਦਾ ਮੈਂ ਟੇਢੇ ਫੋਨ ਦੇ ਵਿੱਚ ਕਰ ਦਈਏ ਆਪਾਂ।
ਗੁਲਾਬ ਦੀ ਜਿਹੜੀ ਮਿਲਕਿੰਗ ਚੱਲ ਰਹੀ ਆ, ਤੇ ਦੂਜੀ ਮੱਝ ਦਾ ਬੱਚਾ ਛੱਡਿਆ ਹੋਇਆ ਜੀ। ਤੇ ਸ਼ੇਅਰ ਜ਼ਰੂਰ ਕਰੀ ਜਾਇਓ ਜਿਹੜੇ ਭਰਾ ਮੇਰੇ ਨਾਲ ਜੁੜਿਆ, ਵੀਹ ਭਰਾ ਆਪਣੇ ਨਾਲ ਜੁੜਿਆ, ਲਾਈਕ ਜੇ ਸਿਰਫ ਛੇ ਨੇ ਕਰਿਆ ਯਾਰ, ਲਾਈਕ ਜ਼ਰੂਰ ਕਰ ਦਿਓ। ਇਸ ਫਾਰਮ ਦੀਆਂ ਤੁਹਾਨੂੰ ਮੈਂ ਵੈਸੇ ਵੀ ਫੀਡ ਦੇ ਉੱਪਰ ਵੀ ਵੀਡੀਓ ਬਣਾਵਾਂਗੇ ਆਪਾਂ ਕਿ ਭਰਾ ਵੀ ਕੀ ਇਹਨਾਂ ਮੱਝਾਂ ਨੂੰ ਦਾਣਾ ਪਾਣੀ ਪਾਉਂਦੇ ਆ, ਜੋ ਵੀ ਆ ਪੂਰਾ ਕੀ ਸ਼ਡਿਊਲ ਆ ਮੱਝਾਂ ਦਾ, ਕਿਉਂਕਿ ਸਾਡਾ ਬਾਈ ਜਿਹੜਾ ਕਾਲਾ Arnouli ਤੋਂ ਪਿਆਰ ਨਾਲ ਅਸੀਂ ਕਾਲਾ ਹੀ ਕਹਿ ਦਿੰਦੇ ਵੀਰ ਨੂੰ, ਤੇ ਬਹੁਤ ਲੰਮੇ ਸਮੇਂ ਤੋਂ ਡੇਅਰੀ ਫਾਰਮਿੰਗ ਦਾ ਕੰਮ ਕਰ ਰਹੇ ਨੇ ਬਹੁਤ ਸ਼ੌਕ ਨਾਲ। ਮਾਝਾ ਫਾਰਮ ਹੈਲੋ ਬਾਈ, ਕਿਵੇਂ ਮਾਲਕੋ? ਕਾਇਮ ਬਾਈ ਜੀ, Attari border Amritsar Punjab. Thank you by. Kirat good, thank you ਬਾਈ ਜੀ। ਬਾਈ ਜੀ ਤੁਸੀਂ ਰਣ ਸਿੰਘ ਦੀ ਵੀਡੀਓ ਪਾਓ ਵੀਹ ਮਿੰਟ ਦੀ ਮਿਨੀਮਮ। ਬਾਈ ਉਹਦੀ ਵੀ ਜ਼ਰੂਰ ਪਾਵਾਂਗੇ ਵੀਡੀਓ ਆਪਾਂ ਘੋੜੇ ਦੀ ਵੀ। ਤੇ ਬੜਿੰਗ ਸਿੰਘ ਗੁੱਡ ਵੀਰ ਜੀ, thank you. ਸੋ ਬਾਈ ਮੱਝਾਂ ਦਾ ਵੀ ਆਪਾਂ ਨੂੰ ਬਹੁਤ ਪੁਰਾਣਾ ਸ਼ੌਕ ਆ, ਮੇਰੇ ਤਾਂ ਮੇਰੇ ਪਿਤਾ ਪੁਰਖ ਤੋਂ ਚੱਲਦਾ, ਪਰ ਘੋੜਿਆਂ ਤੇ ਮੇਨ ਫੋਕਸ ਕਰ ਰੱਖਿਆ ਹੁਣ, ਪਰ ਮੱਝਾਂ ਦਾ ਜਿਵੇਂ ਕਹਿੰਦੇ ਵੀ ਖੂਨ ਦੇ ਵਿੱਚ ਹੁੰਦਾ ਨਾ, ਮੇਰੇ ਫਾਦਰ ਸਾਹਿਬ ਨੂੰ ਬਹੁਤ ਸ਼ੌਕ ਸੀ ਮੱਝਾਂ ਦਾ। ਸੋ ਆਪਣੇ ਕੋਲ ਵੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਚੰਗੀਆਂ ਮੱਝਾਂ ਦਿਖਾਵਾਂਗੇ। ਅੱਜ ਆਪਾਂ ਤੁਹਾਨੂੰ sarpanch dairy farm ਪਿੰਡ Arnouli ਜ਼ਿਲ੍ਹਾ ਪਟਿਆਲਾ, ਉੱਥੇ ਦੀਆਂ ਮੱਝਾਂ ਦੀ live milking ਦਿਖਾ ਰਹੇ ਹਾਂ। ਬਾਈ ਬੜਿੰਗ ਸਿੰਘ ਗੁੱਡ ਵੀਰ ਜੀ, thank you ਬਾਈ। ਤੇ ਬਾਈ ਕਮੈਂਟ ਕਰਕੇ ਦੱਸੀ ਜਾਇਓ ਸਾਰਾ ਕੁਝ ਓਕੇ ਆ ਰਿਹਾ।
ਆ ਬਾਲਟੀ ਦੀ ਕਹਿ ਦੀ ਫਿਰ ਸਾਰੀ।
ਹਾਂ ਹਾਂ ਵੀਰੇ ਬਾਲਟੀ।
ਫਰਕ ਬਾਲਟੀ ਦਿਖਾ ਦੀ ਪੁੱਤ,
ਹੂੰ
ਡੱਬਾ ਜਿਹਾ ਪਰਾਂ ਫੇਂਕ ਦੀ।
ਸੋ ਇੱਧਰ ਮੈਂ ਇੱਕ ਕੈਮਰਾ ਅਲੱਗ ਤੋਂ ਵੀ ਫੋਨ ਲਾਇਆ ਹੋਇਆ ਵੀਡੀਓ ਸ਼ੂਟ ਕਰਨ ਵਾਸਤੇ, ਆਪਾਂ ਉਹ ਵੀਡੀਓ ਅਲੱਗ ਤੋਂ ਪਾਵਾਂਗੇ ਜ਼ਰੂਰ, ਕਿਉਂਕਿ ਕਈ ਵਾਰ ਨੈਟਵਰਕ ਇਸ਼ੂ ਆ ਜੇ ਜਾਂ ਕੁਝ ਹੋਰ, ਉਹਦੇ ਨਾਲ ਲਾਈਵ ਕੱਟਿਆ ਜਾ ਸਕਦਾ ਹੁੰਦਾ। ਪਰ ਜਿਹੜੀ ਆਪਾਂ ਉਹ ਵੀਡੀਓ ਬਣਾ ਰਹੇ, ਲਓ ਜੀ ਬਾਈ ਨੇ ਖਾਲੀ ਬਾਲਟੀ ਚੈੱਕ ਕਰਾਤੀ। ਓਕੇ ਬਾਈ ਜੀ, ਕਰ ਦਿਓ ਸ਼ੁਰੂ। ਬਾਈ ਮਾਝਾ ਫਾਰਮ ਵਾਲਾ ਕਹਿੰਦਾ ਕੁਆਲਿਟੀ ਘੈਂਟ ਆ, thank you by. G S Grewal good sarpanch Sahib ji. ਉਹ ਅੱਜ ਤੁਹਾਨੂੰ ਤਿੰਨ ਮੱਝਾਂ ਦੀ ਆਪਾਂ live milking ਦਿਖਾਵਾਂਗੇ ਬਾਈ। ਜਿਹੜੇ ਭਰਾ ਆਪਣੇ ਨਾਲ ਜੁੜੀ ਜਾਂਦੇ ਆ ਉਹ ਸ਼ੇਅਰ ਤੇ ਲਾਈਕ ਜ਼ਰੂਰ ਕਰੀ ਜਾਇਓ।
ਸੋ ਸਾਡੇ ਪਟਿਆਲੇ ਏਰੀਏ ਦਾ ਬਹੁਤ ਵੱਡਾ ਫਾਰਮ ਆ। ਤਕਰੀਬਨ ਬਾਈ ਕੋਲ ਸਾਰੀਆਂ ਮੱਝਾਂ ਹੀ ਦੇਖਣ ਨੂੰ ਸਾਰੀ ਮੋਹਰਾ ਨਸਲ ਦੀਆਂ ਨੇ। ਇੱਕ ਗੱਲ ਮੈਂ ਹੋਰ ਦੇਖਿਆ ਬਾਈ ਦੇ ਫਾਰਮ 'ਤੇ, ਤਕਰੀਬਨ ਜਿੰਨੀਆਂ ਵੀ ਮੱਝਾਂ ਨੇ ਸਾਰੀਆਂ ਵੀਹ ਪਲੱਸ ਦੀਆਂ ਮੱਝਾਂ ਨੇ। ਅੱਜ ਖਾਲੀ ਹੁੰਦੇ ਸਮੇਂ ਤਿੰਨ ਮੱਝਾਂ ਦਾ ਦੁੱਧ ਦੱਸਾਂਗੇ ਆਪਾਂ ਤੁਹਾਨੂੰ ਕਿੰਨਾ। ਬਾਈ ਗੁਰਜਿੰਦਰ ਸਿੰਘ ਬਾਈ ਕਿਹੜੀ ਨਸਲ ਹੈ? ਬਾਈ ਮੋਹਰਾ ਨਸਲ ਹੈ ਜੀ। ਅਸੀਂ ਇਸ ਟਾਈਮ ਪੰਜਾਬ ਤੇ ਹਰਿਆਣਾ ਦੇ ਤਕਰੀਬਨ ਬਾਰਡਰ ਜਿਹੇ ਤੇ ਬੈਠੇ ਹਾਂ। ਵੈਸੇ ਮੋਹਰਾ ਨਸਲ ਨੂੰ ਹਰਿਆਣੇ ਦੇ ਕਹਿ ਦਿੰਦੇ ਆ, ਹਰਿਆਣੇ 'ਚ ਚਲੋ ਕੰਮ ਵੀ ਬਹੁਤ ਕੀਤਾ ਮੋਹਰਾ ਨਸਲ ਦੇ ਉੱਪਰ। ਬਹੁਤ ਮਿਹਨਤੀ ਇਨਸਾਨ ਨੇ ਵੀਰ ਹੋਣੀ, ਸਾਰਾ ਪਰਿਵਾਰ ਬਹੁਤ ਮਿਹਨਤ ਕਰਦਾ ਬਾਈ। ਤੇ ਇੱਕ ਤੁਹਾਨੂੰ ਮੈਂ ਖੁਸ਼ੀ ਦੀ ਗੱਲ ਹੋਰ ਦੱਸਦਾ ਕਿ ਸਾਹਮਣੇ ਵੀਰ ਬੈਠਾ ਆਪਣਾ ਕਾਲਾ ਤੇ ਨਾਲ ਉਹਨਾਂ ਦਾ ਬੇਟਾ, ਤੇ ਕੋਈ ਵੀ ਲੇਬਰ ਵਾਲਾ ਬੰਦਾ ਨਹੀਂ ਰੱਖਿਆ ਹੋਇਆ, ਕੋਈ ਹੈਲਪਰ ਨਹੀਂ ਹੈਗਾ ਨਾਲ, ਸਾਰਾ ਪਰਿਵਾਰ ਆਪ ਕੰਮ ਕਰਦਾ ਬਾਈ। ਪੱਚੀ ਤੋਂ ਤੀਹ ਮੱਝਾਂ ਨੇ, ਬਾਕੀ ਮੈਂ ਤੁਹਾਨੂੰ ਪੂਰੀ ਡਿਟੇਲ ਦੇਣੀ ਹੈ ਇਸ ਫਾਰਮ ਦੀ। ਲੇਬਰ ਵਾਲਾ ਬੰਦਾ ਇੱਕ ਵੀ ਨਹੀਂ ਰੱਖਿਆ ਹੋਇਆ, ਆਪ ਕਰਦੇ ਬਈ ਸਾਰਾ ਹੱਥੀਂ ਕੰਮ ਜਿੰਨਾ ਜਿੰਨਾ ਮੱਝਾਂ। ਤੇ ਕਾਮਯਾਬ ਵੀ ਉਹੀ ਬੰਦਾ ਹੁੰਦਾ ਜਿਹੜਾ ਖੁਦ ਕੰਮ ਕਰੇ। ਬਹੁਤ ਸ਼ਾਨਦਾਰ ਫਾਰਮ ਨੇ ਬਾਈ ਉਹਨਾਂ ਕੋਲੇ। ਬਾਈ ਦਿਲਬਾਗ ਸਿੰਘ, ਸਹੀ ਗੱਲ ਹੈ ਵੀਰੇ। ਬਾਈ ਬਲਜਿੰਦਰ ਸਿੰਘ ਬਾਈ ਨਵੀਂ ਸਰਪੰਚ ਖਿੱਚ ਕੇ ਰੱਖੋ ਕੰਮ ਨੂੰ ਜ਼ਰੂਰ ਬਾਈ ਜੀ। ਇਹ ਆਪਣਾ ਸਹਾਇਕ ਧੰਦਾ ਮੱਝਾਂ ਦਾ, ਘੋੜਿਆਂ ਦਾ, ਹਨਾ। ਮੱਝਾਂ ਪੰਜਾਬ 'ਚੋਂ ਪਹਿਲਾਂ ਹੀ ਬਹੁਤ ਘੱਟ ਗਈਆਂ, ਫਿਰ ਇਹ ਜਿਹੇ ਸਾਡੇ ਭਰਾ ਨੇ ਜਿਹੜੇ sarpanch dairy farm ਵਾਲੇ, ਇਹਨਾਂ ਦੇ ਸਿਰ 'ਤੇ ਖੜਿਆ ਪੰਜਾਬ ਆਪਣਾ। ਮੱਝਾਂ ਦੀ ਕੁਆਲਿਟੀ ਦੇ ਉੱਪਰ ਬਹੁਤ ਕੰਮ ਕਰ ਰਿਹਾ ਬਾਈ। ਬਾਈ ਵਿਸ਼ਾਲ ਕਬੂਤਰ ਬਾਈ ਤੁਹਾਨੂੰ ਮਿਲਣ ਆਉਣਾ ਹੈ ਪਟਿਆਲਾ ਦਿੱਲੀ ਤੋਂ, ਜ਼ਰੂਰ ਬਾਈ ਜੀ, ਮੋਸਟ welcome. ਸੋ ਬਾਈ ਜੀ ਜਿੰਨੇ ਵੀ ਭਰਾ ਜੁੜੇ ਆ, ਆਪਦੇ ਵੱਲੋਂ ਆਪਾਂ ਪੂਰਾ ਤੁਹਾਨੂੰ ਸਹੀ ਦਿਖਾ ਰਿਹਾ, ਕੋਈ ਕਮੀ ਪੇਸ਼ੀ ਲੱਗੂ ਮੈਨੂੰ ਕਮੈਂਟਾਂ 'ਚ ਦੱਸ ਦਿਓ, ਕਿਉਂਕਿ ਮੈਨੂੰ ਇਹ ਲੱਗਦਾ ਮੈਂ ਡੇਢ ਦੋ ਸਾਲ ਬਾਅਦ ਲਾਈਵ ਵੀਡੀਓ ਕਰ ਰਿਹਾ ਮੱਝਾਂ ਦੀ। ਗੁਰਜਿੰਦਰ ਸਿੰਘ ਪੰਜਾਬੀ ਵਿਰਸਾ, ਸਹੀ ਗੱਲ ਆ ਬਾਈ। ਪਿੰਡ Arnouli ਪਟਿਆਲੇ ਤੋਂ ਹਰਪਾਲ ਸਿੰਘ ਸਰਪੰਚ ਬਹੁਤ ਵਧੀਆ ਕੰਮ ਕਰਦਾ ਲਾਈਕ ਕਰਤੀ ਜੀ ਬਾਈ ਜੀ, ਲਾਈਕ ਵੀਡੀਓ ਸ਼ੇਅਰ ਕਰਨੀ ਹਾਂ ਮੈਂ ਵੀਡੀਓ ਕਰਨੀ ਇੱਕ
ਦਾ
ਹਾਂ। ਕਿੰਨੇ ਵਜੇ ਆਪਾਂ ਸਟਾਰਟ ਕੀਤੀ ਅੱਜ ਸੈਲਰੀ?
ਸਾਢੇ ਛੇ।
ਸਾਢੇ ਛੇ ਤੋਂ।
ਛੇ ਵਜੇ ਦਾ।
ਅਸੀਂ ਬਈ ਜਿਹੜੀ ਚੁਆਈ ਕਰਨੀ ਸੀ ਲਾਈਵ, ਅੱਜ ਛੇ ਵਜੇ ਦਾ ਟਾਈਮ ਸੀ। ਨੈਟਵਰਕ ਇਸ਼ੂ ਕਰਕੇ ਥੋੜੀ ਸਾਨੂੰ ਪ੍ਰੋਬਲਮ ਆਈ ਆ, ਉਹ ਮਾਫੀ ਚਾਹੁੰਦਾ ਸਾਰੇ ਭਰਾਵਾਂ ਤੋਂ ਮੈਂ। ਤੇ ਨਹੀਂ ਤਾਂ ਅਸੀਂ ਫੇਸਬੁੱਕ ਤੇ ਵੀ ਨਾਲ ਹੀ ਲਾਈਵ ਕਰਨਾ ਸੀ, ਪਰ ਨੈਟਵਰਕ ਇਸ਼ੂ ਹੋਣ ਕਰਕੇ ਸਿਰਫ YouTube ਤੇ ਹੀ ਰਖਾਇਆ। ਬਾਕੀ ਜਿਹੜੀ ਵੀਡੀਓ ਬਣ ਰਹੀ ਹੈ, ਇੱਕ ਮੈਂ ਅਲੱਗ ਤੋਂ ਫੋਨ ਲਾਇਆ ਹੋਇਆ, ਵੀਡੀਓਗ੍ਰਾਫੀ ਹੋ ਰਹੀ ਆ, ਉਹ ਅਨਕਟ ਵੀਡੀਓ ਪੈਣੀ ਆ ਬਿਲਕੁਲ ਇਸ ਚੁਆਈ ਦੀ ਵੀ ਕਿੰਨਾ ਦੁੱਧ ਕੱਢਣਾ ਇਹਨਾਂ ਮੱਝਾਂ ਨੇ। ਤੇ ਹੋ ਸਕਿਆ ਮੈਂ ਫੇਸਬੁੱਕ ਤੇ ਸਵੇਰੇ ਤੁਹਾਨੂੰ ਲਾਈਵ ਵੀ ਦਿਖਾਵਾਂਗੇ ਆਪਾਂ ਜ਼ਰੂਰ। ਜਿਹੜੇ ਵੀਰ ਜੁੜੀ ਜਾਂਦੇ ਆ, ਲਾਈਕ ਜ਼ਰੂਰ ਕਰੀ ਜਾਇਓ ਵੀਡੀਓ ਨੂੰ।
ਇੰਦਰ
ਬਾਲਟੀ।
ਬੇਅੰਤ
ਹਾਂ ਹਾਂ ਦੂਜੀ ਵੀ ਦਿਖਾ ਦਿੰਦੇ।
ਬਾਲਟੀ ਦੀ ਗੱਡੀ ਚੱਲ ਵੀਰੇ।
ਉਹ ਜਿਹਨੇ ਕਿੱਤਾ ਕਰਨਾ ਬਈ ਉਹ ਇੱਥੇ ਵੀ ਕਰੀ ਜਾਂਦਾ। ਗੁਲਾਬ ਦੀ ਚੁਆਈ ਚੱਲ ਰਹੀ ਹੈ ਤੇ ਨਾਲ ਮੱਝ ਹੈਗੀ ਆ। ਕੀ ਦੱਸਿਆ ਸੀ ਭਾਈ? ਅਨੰਤ ਦੱਸਿਆ ਸੀ ਉਹਦਾ ਨਾਮ, ਉਹਦਾ ਨਾਮ ਦੱਸਿਆ ਸੀ
ਠੀਕ ਆ। ਨਹੀਂ ਨਹੀਂ ਨਹੀਂ, ਉਹ ਮੱਝ ਦਾ ਨਾ ਚੱਲ।
ਮੱਝ ਦਾ ਨਾ ਅਨੋਖੀ।
ਹਾਂ,
ਅਨੋਖੀ, ਅਨੋਖੀ, ਅਨੋਖੀ।
ਦਲਵੀਰ ਤਾਂ ਬੱਚੀ ਸੀ
ਨਾ ਦਲਵੀਰ ਤਾਂ ਨਹੀਂ ਕੋਈ
ਰਿਹਾ ਹੋਣਾ ਯਾਰ।
ਮੈਂ ਤਾਂ
ਬੇਅੰਤ ਸਿੰਘ ਜੀ, ਇਹ ਲਾ ਦੇਖ ਲਓ, ਥਣ ਖਾਲੀ ਹੋ ਗਏ।
ਹਾਂਜੀ ਹਾਂ ਹਾਂ ਇੱਕ ਮਿੰਟ ਬਾਈ, ਦੇਖ ਲਿਓ ਕਿਉਂਕਿ ਮੈਂ ਉਹ ਥਣ ਦਿਖਾਤੇ ਬਾਈ ਨੇ, ਬਾਈ ਹੱਥ ਫੇਰ ਕੇ ਦਿਖਾ ਰਹੇ। ਠੀਕ ਆ ਵੀਰੇ?
ਉੜ ਜਾ ਜੀ।
ਹਾਂਜੀ ਹਾਂਜੀ। ਦੁੱਧ ਇੱਥੇ ਸਾਹਮਣੇ ਹੀ ਰੱਖ ਦੇ ਵੀਰੇ ਅਜੇ, ਇੱਥੇ ਹੀ ਕੈਮਰੇ ਬਿਲਕੁਲ, ਬਸ ਬਸ ਓਕੇ ਆ। ਲਓ ਜੀ, ਗੁਲਾਬ ਦੀ ਚੁਆਈ ਹੋ ਚੁੱਕੀ ਆ ਤੇ ਅਨੋਖੀ ਦੀ ਚੱਲ ਰਹੀ ਆ।
ਇਸ ਤਰੀਕੇ ਬਾਲਟੀ ਨਹੀਂ ਲੈਂਦੇ।
ਇਹ ਚ ਨਹੀਂ ਯਾਰ, ਦੇਖ ਲਾਂਗੇ ਬਾਅਦ ਚ।
ਬਲਵੇਰ ਜੀ ਦਾ ਜਿਹੜੀ ਲਾਈ ਚਲਾਈ ਦੇਖ ਰਹੇ। BEANT ਵਾਲੇ ਤੇ ਦੇਖ,
ਆਵਾ ਬਸ
BEANT ਵਾਲੇ ਚੈਨਲ ਤੇ ਹਾਂ, ਉਸ ਤੇ ਦੇਖ ਜੇ ਬਲਵੀਰ ਵਾਲੇ ਵਾਲੇ ਚ ਲੈਂਦੇ ਮੌਜੀ ਵਾਲੇ।
ਚੜਾਇਆ ਬਸ।
ਹਾਂ ਹਾਂ, ਠੀਕ ਹੈ, ਦੇਖ ਲਓ।
ਇਹ ਬਾਲਟੀ ਚਾਲੂ ਤਾਂ ਹੁੰਦਾ
ਇਹ ਵੀ
ਇਹ ਚ ਆ ਜੂਗਾ, ਦੇਖੋ ਹੈ
ਮੈਨੂੰ ਮੁਸ਼ਕਲ ਲੱਗ ਰਿਹਾ ਮੈਂ ਤਾਂ।
ਦੇਖ ਲਿਓ ਵੀਰੇ।
ਦੇਖ ਲਾਂਗੇ ਯਾਰ। ਚੱਲ ਅੱਜ ਤਾਂ ਖਾਲੀ ਆ, ਹੁਣ ਕੱਲ ਨੂੰ ਵੱਡੀ ਆ ਜੂਗਾ।
ਆ ਕੋਈ ਨਹੀਂ, ਚੱਲ ਵਿੱਚ ਰਹਿ ਜਾਏਗਾ ਮਾੜਾ ਜਿਹਾ ਕੁਝ।
ਹਾਂ, ਕੋਈ ਨੀ।
ਗੁਲਾਬ ਦੀ ਚਵਾਈ ਹੋ ਚੁੱਕੀ ਆ, ਸਾਹਮਣੇ ਦੁੱਧ ਪਿਆ ਜੀ ਉਹਦਾ ਬਾਲਟੀਆਂ 'ਚ, ਤੇ ਸਾਹਮਣੇ ਅਨੋਖੀ ਦੀ ਚਵਾਈ ਚੱਲ ਰਹੀ ਆ। ਇਹਨਾਂ ਮੱਝਾਂ ਬਾਰੇ ਵੀ ਤੁਹਾਨੂੰ ਫੁੱਲ ਡਿਟੇਲ। ਇਹ ਬਾਈ ਇਹਦੇ ਦੁੱਧ ਸੀ ਨਾਲ ਫਸਟ ਸੂਈ ਦੁੱਧ ਦਾ।
ਹੂੰ, ਕੋਈ ਨਹੀਂ, ਕੋਈ ਨਹੀਂ।
ਖਾਲੀ ਥਣ ਦਿਖਾ ਦੀ ਬੱਤੀ ਨਾਲ।
ਆ ਦਿਖਾ ਦੂੰ।
ਲੋ ਧਾਰ ਮਾਰ ਦੇ ਕੀ
ਥਣ ਚੱਕ ਬਾਲਟੀ, ਬਾਲਟੀ ਚੱਕ, ਥਣ ਹਿਲਾ ਦੇ, ਦਿਖਾ ਦੇ ਥਣ।
ਹਾਂ
ਆ ਬੈਠ ਕੇ ਦਿਖਾਈ ਰਾਜੂ।
ਆ ਜਾ, ਆ ਜਾ,
ਓਕੇ, ਲਓ ਜੀ ਆ ਜਾਓ।
ਉਹ
ਕੰਡਾ ਉਰੀ ਲਿਆਉਣਾ ਤਾਂ ਉੱਥੇ ਲੈ ਕੇ ਜਾਣਾ ਦੁੱਧ?
ਖੜ ਜਾ, ਖੜ ਜਾ, ਖੜ ਜਾ, ਖੜ ਜਾ ਪ੍ਰਭੂ, ਖੜ ਜਾ। ਇਕੱਠੇ ਇਕੱਠੇ ਹੀ ਲੈ ਕੇ ਚੱਲਿਓ,
ਉਹ ਉੱਥੇ ਕੰਡਾ ਜੀ, ਚੱਕ ਲਈਏ।
ਹਾਂ ਹਾਂ, ਤਿੰਨੇ ਚੱਕ ਲਓ ਜੀ।
ਇਕੱਠੇ ਲੈ ਕੇ ਚੱਲੋ ਦੋ,
ਇਹ ਗੁਲਾਬ ਦਾ ਜੀ,
ਹਾਂ ਹਾਂ,
ਇਕੱਠਾ ਲੈ ਕੇ ਚੱਲ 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 ਪ੍ਰਭੂ।
ਚੱਲ ਵੀਰੇ ਨਾਲ ਪਹਿਲਾਂ ਬਾਲਟੀਆਂ ਤਿੰਨੇ ਰੱਖ ਦਿਓ ਵੀਰੇ।
ਇਹ ਇੱਧਰਲੇ ਪਾਸੇ ਗੁਲਾਬ ਆ ਜੀ, ਇਹ ਅਨੋਖੀ ਹੈ ਜੀ।
ਗੁਲਾਬ ਇੱਧਰ, ਅਨੋਖੀ ਦਾ ਆ ਗਿਆ ਜੀ। ਲੈ ਜ਼ੀਰੋ ਕਰ ਦਿਓ ਵੀਰੇ ਇੱਕ ਵਾਰੀ ਤੁਸੀਂ ਕੰਡੇ ਨੂੰ।
ਦੇਖੋ
ਠੀਕ ਹੈ ਜੀ, ਦਿਖਾ ਦੇ ਮੈਨੂੰ,
ਲਓ ਜੀ, ਕੰਡਾ ਜ਼ੀਰੋ ਹੋ ਗਿਆ।
ਦਿਖ ਰਿਹਾ ਹੈ ਨਾ?
ਪਾਓ ਜੀ ਪਹਿਲਾਂ ਗੁਲਾਬ ਦਾ।
ਬਸ ਕੇ ਲੋੜਾ ਖਾਲ ਕਰਨੀ ਹੈ।
ਬਸ ਬਸ, ਸਵੇਰੀ ਕਰ ਲਓ।
ਲਓ ਜੀ, ਖਾਲੀ ਹੋਣ ਸਮੇਂ ਮੱਝ ਦਾ ਦੁੱਧ ਹੈਗਾ ਬਾਰਾਂ ਕਿਲੋ ਛੇ ਸੌ ਪਚਾਨਵੇਂ ਗ੍ਰਾਮ। ਜਿਹੜੀ ਗੁਲਾਬ ਮੱਝ ਸਭ ਤੋਂ ਪਹਿਲਾਂ ਚੋਈ ਆ, ਉਹਦਾ ਦੁੱਧ ਖਾਲੀ ਹੋਣ ਸਮੇਂ ਹੈਗਾ ਜੀ ਬਾਰਾਂ ਕਿਲੋ ਸੱਤ ਸੌ ਗ੍ਰਾਮ ਹੀ ਹੋ ਗਿਆ ਜੀ, ਤੇ ਛੇ ਸੌ ਪਚਾਨਵੇਂ ਗ੍ਰਾਮ। ਲਓ ਬਾਈ ਜੀ, ਕਰੋ ਉਹਨੂੰ ਖਾਲੀ।
ਚੱਕ।
ਤੇ ਹੁਣ ਦੂਜੇ ਨੰਬਰ ਤੇ ਹੈਗਾ ਅਨੋਖੀ ਦਾ ਜੀ। ਜ਼ੀਰੋ ਕਰ ਦਿਓ ਬਾਈ ਜੀ ਇਹਨੂੰ। ਲਓ ਜੀ, ਕੰਡਾ ਦਿਖਾ ਦੇ ਤੁਹਾਨੂੰ, ਜ਼ੀਰੋ ਆ। ਪਾਓ ਜੀ, ਇਹ ਹੈਗਾ ਅਨੋਖੀ ਦਾ ਜੀ।
ਲਓ ਜੀ, ਇਹਦਾ ਹੈਗਾ ਬਾਰਾਂ ਕਿਲੋ ਤਿੰਨ ਸੌ ਦਸ ਗ੍ਰਾਮ। ਅਨੋਖੀ ਮੱਝ ਹੈ ਜਿਹੜੀ।
ਉਹ ਹੁਣ ਉਹ ਕੀ ਕਰੀਏ? ਚਲੋ
ਲਓ ਜੀ, ਹੁਣ ਇੱਕ ਮੱਝ ਹੋਰ ਰਹਿ ਗਈ, ਉਹਦੀ ਲਾਈਵ ਚਵਾਈ ਕਰਦੇ ਆ ਬਾਈ। ਕਾਪੀ ਤੇ ਲਿਖ ਲਿਓ ਦੋਵਾਂ ਦਾ ਦੁੱਧ।
ਚੱਲ ਕੋਈ ਨੀ। ਜਾਂ ਕਾਪੀ ਜਾਂ ਕਾਪੀ ਪੈਨ ਲੈ।
ਕਾਪੀ ਭੇਜੀ।
ਲਓ ਜੀ, ਇੱਕ ਦਾ ਰਾਮ ਰਾਮ ਭਾਈ
ਉਹ ਤਾਂ ਫੇਰ ਲਿਖਿਆ ਜਾਏਗਾ, ਇਹ ਚੋਂ ਕੱਢ।
ਚਲੋ ਇਹਦਾ ਤਾਂ
ਬੇਅੰਤ। ਸਾਡੇ ਦਲਵੀਰ ਡਾਕਟਰ ਜੀ ਵੀ ਨਾਲ ਜੁੜ ਚੁੱਕੇ ਨੇ ਜੀ। Welcome doctor ਸਾਹਿਬ ਤੁਹਾਡਾ ਬਹੁਤ ਬਹੁਤ ਜੀ।
ਚਲੋ ਉਹ ਮੱਝ
ਲਓ ਜੀ, ਹੁਣ ਤੀਜੀ ਮੱਝ ਦੀ ਵੀ ਆਪਾਂ ਨੇ ਲਾਈਵ ਚਵਾਈ ਕਰਨੀ ਆ, ਉਹ ਵੀ ਦਿਖਾਉਣੀ ਆ।
ਛੱਡ ਬਰਫ ਬੱਚਾ ਛੱਡ ਪੁੱਤ ਪਹਿਲਾਂ।
ਇਹਦਾ ਨਾਮ ਹੈਗਾ ਜੀ ਮਲੰਗਣੀ। ਮਲੰਗਣੀ ਦੀ ਚਵਾਈ ਹੋਣੀ ਹੈ ਜੀ। ਬਾਈ ਲਿਖ ਲਿਓ ਦੁੱਧ ਮਾੜਾ ਜਿਹਾ।
ਆਇਆ ਕਰਕੇ ਘੱਟ
ਟਾਈਮ ਮੰਨੀ ਆ।
ਲਓ ਜੀ, ਹੁਣ ਮਲੰਗਣੀ ਦੀ ਚਵਾਈ ਰਹਿ ਗਈ ਸਿਰਫ, ਗੁਲਾਬ ਦੀ ਤੇ ਅਨੋਖੀ ਦੀ ਹੋ ਗਈ।
ਬਹਿ ਜਾ।
ਅੱਗੇ ਜੇ ਕਰਦੇ ਬਾਈ, ਇਹਨੂੰ ਸਿੱਧਾ ਹੀ ਰੱਖ, ਇਹਨੂੰ ਉੱਥੇ ਹੀ ਲਾ ਦਿਓ।
ਉਹ ਇਹ ਤਾਂ ਸਿੱਧਾ ਹੀ ਆ, ਉਹ ਕੋਈ ਨਹੀਂ ਆ ਤਾਂ।
ਇੱਕ ਮਿੰਟ ਹੱਥ ਜੀ ਫੜ ਲਾ ਦਿਓ। ਅਨੋਖੀ ਦਾ ਆ ਗਿਆ ਜੀ। ਲੈ ਬਾਈ ਗੁਰਵਿੰਦਰ ਸਿੰਘ ਨੇ ਲਿਖ ਵੀ ਦਿੱਤਾ ਨਾਲ, ਬਾਰਾਂ ਕਿਲੋ ਤਿੰਨ ਸੌ ਦਸ ਗ੍ਰਾਮ,
ਬਾਰਾਂ ਕਿਲੋ ਛੇ ਸੌ ਪਚਾਨਵੇਂ ਗ੍ਰਾਮ ਇੱਕ।
ਛੇ ਸੌ ਪਚਾਨਵੇਂ ਗ੍ਰਾਮ। ਜਦੋਂ ਹੁਣ ਤਾਂ ਪੰਜ ਗ੍ਰਾਮ ਤਾਂ ਪੂਰਾ ਕਰ ਜੇ ਝੱਗ ਝੁੱਗ ਪਾਉਂਦੇ ਉਹਨੂੰ ਹਨਾ।
ਹੂੰ
ਲਓ ਜੀ, ਹੁਣ ਮਲੰਗਣੀ ਦੀ ਚਵਾਈ ਹੋਣ ਲੱਗੀ ਆ। ਜਿਹੜੇ ਵੀਰ ਨਾਲ ਜੁੜੀ ਜਾਂਦੇ, ਸ਼ੇਅਰ ਜ਼ਰੂਰ ਕਰੀ ਜਾਇਓ।
ਸਿੱਧਾ ਹੀ ਕਰਦੀ ਆ ਉਹਦਾ ਫੋਨ।
ਹੂੰ ਟੇਢਾ ਕਰਨਾ ਦੀ ਨਾ, ਸਵੇਰੇ ਟੇਢਾ ਕਰਨਾ ਤਾਂ ਉਹ ਨਹੀਂ ਸਿੱਧਾ ਕਰਨਾ ਦੀ। ਉਹ ਕੱਟਤੀ ਵੀਡੀਓ?
ਨਾ, ਚੱਲ ਰਹੀ, ਚੱਲ ਰਹੀ ਆ।
ਹਾਂ, ਉਹ ਉਹੀ ਚਲਾ ਰੱਖੀ ਆ, ਉਹ ਕੱਟ ਕੇ ਦੁਬਾਰੇ ਚਲਾ ਲਾ, ਕੋਈ ਗੱਲ ਨਹੀਂ। ਇਹਦਾ ਕਿਉਂਕਿ ਲਾਈਵ ਚ ਆ ਜਾਣੀ ਸਾਰੀ ਗੱਲਬਾਤ ਕਿ ਕਿਸ ਤਰ੍ਹਾਂ ਵੀਰ ਹੋਣੀ ਪਸ਼ੂਆਂ ਦੀ ਸਾਂਭ ਸੰਭਾਲ ਕਰਦੇ ਆ ਤੇ ਵਧੀਆ ਦੁੱਧ ਲੈਂਦੇ ਆ ਮੱਝਾਂ ਤੋਂ, ਕਿਹੜੀ ਖੁਰਾਕ ਵਰਤਦੇ ਆ, ਇਹਨਾਂ ਦਾ ਰੱਖ ਰਖਾਵ ਕਿਵੇਂ ਦਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਕਰਾਂਗੇ।
ਜਿਹੜੇ ਵੀਰ ਲਾਈਵ ਜੁੜੀ ਜਾਂਦੇ ਆ, ਕਮੈਂਟ ਕਰੀ ਜਾਇਓ ਤੇ ਲਾਈਵ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤਕਰੀਬਨ ਪੈਂਤੀ ਜਣੇ ਵੀ ਇੱਕ ਵਾਰ ਆਪਣੇ ਨਾਲ ਜੁੜਿਆ, ਪਰ ਸਿਰਫ ਲਾਈਕ ਅੱਠ ਬੰਦਿਆਂ ਨਹੀਂ ਕਰਿਆ ਹੋਇਆ। ਜਿਹੜੇ ਭਰਾਵਾਂ ਨੂੰ ਇਹ ਚੀਜ਼ ਚੰਗੀ ਲੱਗਦੀ ਆ, ਉਹ ਲਾਈਕ ਜ਼ਰੂਰ ਕਰਿਓ। ਬਾਈ ਗੁਰਜਿੰਦਰ ਸਿੰਘ, ਪਸ਼ੂ ਪਾਲਣ ਤੇ ਖੇਤੀਬਾੜੀ ਸਾਡਾ ਮੁੱਖ ਧੰਦਾ, ਸਹੀ ਗੱਲ ਆ ਜੀ। ਬਾਈ ਗਗਨ ਗਰੇਵਾਲ, ਕਾਲਾ ਸਰਪੰਚ ਦਾ ਸਲਾਹਕਾਰ ਗਗਨ ਗਰੇਵਾਲ ਜੀ। ਗਗਨ ਗਰੇਵਾਲ ਬਾਈ ਕਹਿੰਦਾ ਵੀ ਕਾਲੇ ਦਾ ਸਲਾਹਕਾਰ ਆ, ਕਾਲੇ ਸਰਪੰਚ ਜੀ ਦਾ ਸਾਡਾ ਬਹੁਤ ਪਿਆਰਾ ਭਰਾ ਬਾਈ ਕਾਲਾ।
ਓਕੇ ਜੀ। ਲਓ ਜੀ, ਮਲੰਗਣੀ ਦੀ ਵੀ ਜਿਹੜੀ ਚਵਾਈ ਆ ਹੋ ਚੁੱਕੀ ਆ ਪੂਰੀ। ਆ ਜਾਓ ਵੀਰੇ, ਲੈ ਆਓ ਜੀ ਦੁੱਧ ਨੂੰ। ਦੇਖੋ ਜੀ ਮਲੰਗਣੀ ਨੇ ਕਿੰਨਾ ਦੁੱਧ ਦੇਣਾ। ਲਓ ਜੀਰੋ ਚੈੱਕ ਕਰ ਦਈਏ ਇੱਕ ਮਿੰਟ, ਜੀਰੋ ਚੈੱਕ ਕਰ ਲਓ ਜੀ।
ਇਹ ਦਸ ਕਰਿਆ ਭਾਗਾਂ ਵਾਲੀ। ਚੱਕ।
ਲਓ ਜੀ, ਮਲੰਗਣੀ ਦਾ ਦੁੱਧ ਹੈਗਾ ਦਸ ਕਿਲੋ ਚਾਰ ਸੌ ਵੀਹ ਗ੍ਰਾਮ, ਦਸ ਕਿਲੋ ਚਾਰ ਸੌ ਵੀਹ ਗ੍ਰਾਮ ਖਾਲੀ ਹੁੰਦੇ ਸਮੇਂ ਜਿਹੜਾ ਮਲ- ਮਲੰਗਣੀ ਮੱਝ ਦਾ ਦੁੱਧ ਹੈ ਜੀ। ਸੋ ਇਸ ਸਾਈਡ ਤੇ ਕਰ ਲਓ ਜੀ। ਫਸਟ ਮਿਲਕਿੰਗ ਸੀ ਖਾਲੀ ਹੋਣ ਸਮੇਂ ਇਹਨਾਂ ਤਿੰਨਾਂ ਮੱਝਾਂ ਦੀ। ਸੋ ਮਾਰਨਿੰਗ ਟਾਈਮ ਵੀ ਤਕਰੀਬਨ ਛੇ ਵਜੇ ਬਾਈ ਕਾਲੇ ਹਨਾ?
ਨਹੀਂ, ਜੋ ਅੱਜ ਚਕੋਰੇ ਉਹੀ ਟਾਈਮ ਕਰਦੇ ਜੀ।
ਸਾਢੇ ਕੁ ਛੇ ਵਜੇ ਹੈ।
ਹਾਂ ਜੀ, ਉਹੀ ਟਾਈਮ ਕਰਦੇ ਜੀ।
ਠੀਕ ਆ। ਸੋ ਸਾਡੇ ਨਾਲ ਬਾਈ ਕਾਲਾ। ਬਾਈ ਪੂਰਾ ਨਾਂ ਕੀ ਆ ਵੀਰੇ?
ਮੇਰਾ ਹਰਪਾਲ ਸਿੰਘ ਜੀ।
ਹਰਪਾਲ ਸਿੰਘ ਸਰਪੰਚ, ਪਿੰਡ Arnouli, ਜ਼ਿਲ੍ਹਾ ਪਟਿਆਲਾ।
ਹਾਂ ਜੀ, ਹਾਂ ਜੀ।
ਸੋ ਬਾਈ ਦਾ ਤੁਹਾਨੂੰ ਆਪਾਂ ਫਾਰਮ ਵੀ ਸਾਰਾ ਦਿਖਾਵਾਂਗੇ, ਡੇਅਰੀ ਫਾਰਮ। ਸੋ ਪੂਰੇ ਵੱਡੇ ਲੈਵਲ ਤੇ ਬਾਈ ਕੰਮ ਕਰਦੇ ਆ ਮੱਝਾਂ ਦਾ। ਤਕਰੀਬਨ ਜਿੰਨੀਆਂ ਵੀ ਮੱਝਾਂ ਨੇ ਸਾਰੀਆਂ ਮੱਝਾਂ ਹੀ ਵੀਹ ਤੋਂ ਪਲੱਸ ਦੀਆਂ ਨੇ। ਮੈਂ ਕੱਲ੍ਹ ਨੂੰ ਮਤਲਬ ਖੁੱਲ੍ਹੇ ਟਾਈਮ ਦੇ ਵਿੱਚ ਮਾਰਨਿੰਗ ਟਾਈਮ ਜਦੋਂ ਵੀ ਸਮਾਂ ਲੱਗਿਆ ਤਾਂ ਸਾਰੀਆਂ ਮੱਝਾਂ ਤੁਹਾਨੂੰ ਦਿਖਾਊਂਗਾ ਵੀ, ਤੇ ਬਾਈ ਹੋਰਾਂ ਤੋਂ ਆਪਾਂ ਫੀਡ ਬਾਰੇ ਸਾਰੀ ਗੱਲਬਾਤ ਕਰਾਂਗੇ। ਸੋ ਸਵੇਰੇ ਤਕਰੀਬਨ ਸਾਢੇ ਛੇ ਵਜੇ ਜਿੰਨੇ ਵੀ ਭਰਾ ਨੇ ਉਹ ਨਾਲ ਜੁੜ ਜਾ। ਦੇਖੋ ਦਾਣੇ ਦੂਣੇ ਦੀ ਤੁਹਾਨੂੰ ਵੀਡੀਓ ਮੈਂ ਯਾਰ ਸਾਰੀ ਦਿਖਾਊਂਗਾ ਬਾਈ। ਆਹ ਦਾਣਾ ਕਹੀਆਂ ਨਾਲ ਹੀ ਰਲਾਇਆ ਜਾਂਦਾ ਕਿਉਂਕਿ ਪੱਚੀ ਤੋਂ ਤੀਹ ਮੱਝਾਂ ਨੇ ਬਾਈ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਲਾਈਵ ਤੇ ਜੁੜੇ ਆਪਣੇ ਨਾਲ। ਆਪਣਾ ਇਹ ਮੁੱਖ ਧੰਦਾ ਮੱਝਾਂ ਦਾ। ਸੋ ਮਿਲਦੇ ਹਾਂ ਸਵੇਰੇ ਜੀ। ਧੰਨਵਾਦ ਸਾਰੇ ਦੋਸਤਾਂ ਦਾ।